ਪੁੱਤ ਕੀ ਕਰਨ ਡਿਆ?
ਮੈਂ ਚਾਹ ਪਾਈ ਆ।
ਚਾਹ ਬਣਾਈ ਆ?
ਹੂੰ।
ਤੇ ਮੈਨੂੰ ਵੀ ਦੇ ਦੇ ਘੁੱਟ ਕੇ ਚਾਹ ਦੇ ਨਾਲੇ ਪਾਣੀ ਲਿਆ ਦੇ।
ਪਾਣੀ ਇੱਥੋਂ ਫੜਾਵਾਂ?
ਨਹੀਂ ਪੁੱਤ, ਉੱਥੇ ਬਹਿ ਕੇ ਪੀ ਲੈਣਾ ਪਾਣੀ ਕਿ ਮੈਂ ਮੈਂ ਤੈਨੂੰ ਕਿਹੜਾ
ਮੈਂ ਕਿਹਾ ਮੈਂ ਦਾਦਾ ਛੇਤੀ ਆ, ਦਾਦੀ ਤੇ ਲੱਦੀ ਆ ਤੇ ਇੱਥੋਂ ਫੜਾ ਦੇਣੀ।
ਕੋਈ ਨਹੀਂ, ਉੱਥੇ ਕਿਹੜਾ ਟੋਲ ਪਲਾਜ਼ਾ ਪੈਂਦਾ ਗਾੜੀ ਪੁੱਤ, ਉਹਦੀ ਨੇ ਆ ਜਾਣਾ ਉੱਤੋਂ ਦੀ।
ਚੱਲ ਚੱਲ ਠੀਕ ਆ।
ਦਵਿੰਦਰ ਯਾਰ ਐਵੇਂ ਗੱਲਾਂ ਕਰਦੀ ਰਹਿੰਦੀ ਆ। ਮਾੜੀ ਮੋਟੀ ਤੇ ਚਲੋ ਰੌਲਾ ਰੱਪਾ ਕਈਆਂ ਘਰਾਂ ਦੇ ਪੈਂਦਾ ਰਹਿੰਦਾ, ਕੁੜੀਆਂ ਦੇ ਬੜੇ ਵਧੀਆ ਕੰਮ ਕਰਨੀ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਐਵੇਂ ਉਹਨਾਂ ਨੂੰ ਆਖੀ ਜਾਂਦੀ ਅੱਡ ਕਰਦੇ ਅੱਡ ਕਰਦੇ। ਕੰਮ ਤੇ ਵਧੀਆ ਕਰਨ ਡਈਆਂ ਇਸ
ਕਦੋਂ ਦੀ ਚਾਹ ਬਣਾਉਣ ਗਈ ਆ, ਹਜੇ ਤੱਕ ਨਹੀਂ।
ਆ ਲੋ ਦੱਲਾਂ ਬਣੀਆਂ ਦਾਦੀ ਆ, ਦੇਖ ਲਾ ਮੈਂ ਥੁੰਨ ਲੀਆਂ ਹੀ ਹੁਣੇ। ਆ ਤੇ ਡੈਡੀ ਦਾ ਪਾਣੀ ਆ ਤਾਂ ਫੜ।
ਕਿਉਂ ਡੈਡੀ ਨੇ ਝੋਨਾ ਲਾਇਆ ਵਾ?
ਤੇ ਡੈਡੀ ਬਾਹਰੋਂ ਆਇਆ ਵਾ।
ਅੱਛਾ।
ਕੰਮ ਦਾਦਾ ਆਏ ਆ ਤੇ ਮੇਰੀ ਤਾਹ ਵਾ, ਤੂੰ ਤਾਹ ਫੜ ਆਪਣੀ ਆ।
ਲੈ
ਲੱਲਾ ਨਹੀਂ, ਜੇ ਡੈਡੀ ਦਾ ਪਾਣੀ ਆ, ਉਹ ਤੇਰੀ ਚਾਹ ਵਾ। ਆਪਣੀ ਚਾਹ ਤੂੰ ਰਸੋਈ 'ਚ ਰੱਖ ਕੇ ਆਉਂਦੀ ਤੇ ਡੈਡੀ ਨੂੰ ਪਾਣੀ ਫੜਾ ਕੇ ਆਉਂਦੀ।
ਅੱਛਾ, ਤੁਹਾਡੀ ਚਾਹ ਹੂ ਤੇ ਲੈਂਦੀ ਫਿਰ ਇੱਥੇ ਇੱਥੇ ਤੇ ਮੇਰੀ ਤਾਹ ਉੱਥੇ ਹੀ ਬੈਠੀ ਰਵੇ।
ਤੇ ਆਪ ਡੈਡੀ ਨੂੰ ਪਹਿਲਾਂ ਪਾਣੀ ਫੜਾ ਆਉਂਦੀ ਫਿਰ ਐਵੇਂ ਐਵੇਂ
ਮੈਂ ਮੈਂ ਇਧਰੋਂ ਥਰੂ ਤਰਨਾ ਵਾ, ਐਵੇਂ ਬੋਲਦੀ ਰਹਿੰਦੀ।
ਸਾਰੇ ਕਮਰਿਆਂ 'ਚ ਉਹਨਾਂ ਨੂੰ ਹੋ ਕੇ ਜਾਂਦੇ ਫਿਰਨਾ ਹੁੰਦਾ ਵਾ।
ਫੜਾਇਆ ਡੈਡੀ ਨੂੰ ਪਾਣੀ।
ਕੰਮ ਜੇ ਕਰਨ ਹੀ ਲੱਗ ਪਈ ਆ, ਇਹ ਵੀ ਬੜਾ ਆਸਾਨ ਕਰਦੀ ਆ। ਮਹਾਂ ਕਿ ਜੇ ਅੱਜ ਚਾਹ ਬਣਾਉਣ ਲੱਗ ਪਈ, ਉਹ ਵੀ ਪਤਾ ਨਹੀਂ ਕਿੱਦਾਂ ਦੀ ਬਣਾਈ ਹੋਣੀ।
ਤੇ ਜੇ ਬਣਾਤੀ ਤੇ ਚੁੱਪ ਕਰਕੇ ਪੀ ਲਾ। ਹਾਂ
ਇਹਨੂੰ ਪੀਣੀ ਨਹੀਂ ਹੁੰਦੀ ਧੁੱਪ ਕਰਕੇ ਤੇ ਤੁਸੀਂ ਕੰਮ ਤਰਨਾ ਨਹੀਂ ਹੁੰਦਾ। ਇਹ ਤੇ ਹਰ ਥਾਂ ਹਰ ਵੇਲੇ ਵਤੋਲਣ ਹੀ ਬਣੀ ਰਹਿੰਦੀ ਆ। ਮੈਂ ਕੋਈ ਦਾਦੀ ਇਹ ਤੋਂ?
ਜਾ ਤੂੰ ਕੋਈ ਨੀ ਡੈਡੀ ਨੂੰ ਫੜਾ ਚਾਹ ਤੇ ਪਾਣੀ।
ਹਾਂ, ਮੈਂ ਦਾਦੀ ਇਹ ਤੋਂ ਤੋਂ ਹੀ ਐਵੇਂ ਹੀ।
ਮੈਨੂੰ ਪਤਾ ਵਾ, ਇਹ ਨੀ ਕਿਸੇ ਕੋ ਡਰਦੀ। ਜੇ ਡਰਦੀ ਹੁੰਦੀ ਤੇ ਇੰਨੀਆਂ ਮੱਖੀਆਂ ਹੀ ਮਾਰਦੀ ਔਰ ਰੱਬ ਕੋ ਵੀ ਨਹੀਂ ਡਰਦੀ ਕਿਤੇ।
ਤੂੰ ਚੁੱਪ ਕਰ ਜਾ, ਜੇ ਤੈਨੂੰ ਚਾਹ ਪਾਣੀ ਦਿੰਦੀ ਹੈ ਨਾ ਬਣਾ ਕੇ ਤੇ ਚੁੱਪ ਕਰਕੇ ਪੀ ਲਿਆ ਕਰ, ਤੂੰ ਵੀ ਨਖਰੇ ਕਰਨੀ ਗਾੜੀ।
ਹਾਏ ਹਾਏ, ਐਡੀ ਵੱਡੀ ਟਰੇ ਭਰੀ ਆ। ਪਹਿਲਾਂ ਤੂੰ ਡੈਡੀ ਨੂੰ ਫੜਾਇਆ, ਡੈਡੀ ਸਗੋਂ ਉਧਰੋਂ ਲੱਗ ਗਏ ਸੀ ਕਿ ਅਸੀਂ ਦੂਰ ਬੈਠੇ ਸੀ। ਉਹ ਪਹਿਲਾਂ ਡੈਡੀ ਨੂੰ ਪਾਣੀ ਫੜਾਇਆ, ਚਾਹ ਫੜਾਇਆ, ਫੇਰ ਤੂੰ ਇੱਧਰ ਆ ਫੇਰ ਆਪਣੇ ਗਲਾਸ।
ਉਹ ਜਿੰਨੀ ਕੁ ਉਹਦੀ ਮੱਤ ਵਾ ਉਹਨਾਂ ਕੁ ਨੇ ਕੰਮ ਕਰਨਾ।
ਹਾਂ,
ਇੱਧਰ ਆ ਗਈ ਮੁੜ ਕੇ ਉਹਨੂੰ ਉੱਥੇ ਡੈਡੀ ਲਾ ਕੇ ਬਹਿ ਜਾਣਾ, ਹੁਣ ਡੈਡੀ ਲਾ ਕੇ ਉਹਨੂੰ ਸਿਰ ਖਾਈ ਜਾਣਾ ਡੈਡੀ ਦਾ।
ਉਹ ਜਿਹੜਾ ਏਡਾ ਵੱਡਾ ਆਪਣੇ ਵਾਸਤੇ ਭਰ ਕੇ ਗਲਾਸ ਚਾਹ ਦਾ ਬਣਾਇਆ ਵਾ ਤੇ ਭਾਵੇਂ ਵੱਖਰਾ ਭਾਵੇਂ ਦੁੱਧ ਵੀ ਪਾਇਆ ਹੋਵੇ।
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਐਵੇਂ ਨਹੀਂ ਜਿੱਦਾਂ ਬਿਸਕਾਂ ਕਰਦੇ ਰਹੀਦਾ ਹੋਈਦਾ।
ਉਹ ਜਿੱਦਾਂ ਵੀ ਰਿਸ਼ਤਾ
ਤੁਹਾਡੀਆਂ ਇਹਨਾਂ ਜਿੱਦਾਂ ਕਰਕੇ ਮੰਮੀ ਪੇਕੇ ਗਈ ਆ।
ਜਿੱਦਾਂ ਵੀ ਰਿਸ਼ਤਾ ਦੀ ਨੀ ਗੱਲ, ਉਹ ਆਪਣੇ ਢਿੱਡ ਦਾ ਜ਼ਿਆਦਾ ਸੋਚਦੀ ਆ ਵੀ ਮੇਰੇ ਢਿੱਡ 'ਚ ਪੈ ਜੇ ਸਾਰਾ ਕੁਛ ਹੀ।
ਚੰਗਾ ਬਾਬਾ, ਤੂੰ ਨਹੀਂ ਕੋਈ ਖਾਂਦੀ ਪੀਂਦੀ ਉਹ ਸਭ ਕੁਛ ਖਾ।
ਕੀ ਆ ਜਾਏਗਾ ਕਿਤੇ ਪਾਣੀ ਲੈ ਕੇ। ਉਹ ਆ ਤੂੰ ਤਾਂ ਮੈਨੂੰ ਧੈ ਮਾਰਦਾ, ਇਹਦੇ ਨਾਲੋਂ ਤਾਂ ਮੈਂ ਆਪੇ ਫੜ ਕੇ ਪੀ ਲੈਂਦਾ ਤੇ ਉਹ ਚੰਗਾ ਹੈ।
ਉਹ ਨਹੀਂ ਦਈ ਆ, ਪਾਣੀ ਲੈ ਦੇ।
ਲੈ ਡੈਡੀ ਤੈਨੂੰ ਬਰੈਦ ਲੈਣੀ ਆ।
ਕਿਉਂ ਅਕਲ ਕਿਉਂ ਨਹੀਂ ਮੈਨੂੰ?
ਹਾਂ, ਇੱਕ ਜਣਾ ਜਦੋਂ ਤੰਮ ਤਨ ਡਿਆ ਹੋਵੇ ਨਾ, ਉਹਨੂੰ ਏਦਾਂ ਨਹੀਂ ਤਈਦਾ ਹੁੰਦਾ।
ਚੱਲ ਕੋਈ ਨਹੀਂ, ਜਿੱਦਾਂ ਦਾ ਵੀ ਕੰਮ ਕਰਨ ਡਈ ਆ ਠੀਕ ਆ, ਸੋਹਣਾ ਕਰਨ ਡਈ ਆ।
ਆਹੋ, ਮੈਂ ਤਾਂ ਭਾਈ ਆਪ ਵੇਲਾ ਉਹ ਮੋਟੋ ਜੀ ਸੁੱਤੀ ਆ ਉੱਥੇ ਅੰਦਰ ਏਤੀ ਥੱਲੇ, ਤੇ ਮੈਂ ਤੰਮ ਦਿੱਤਾ ਵਾ।
ਤੇ ਪੁੱਤ ਚਾਹ ਸਾਰੇ ਟੱਬਰ ਨੇ ਬਣਾਉਣੀ ਖਲੋ ਕੇ ਉੱਥੇ ਲਾਗੇ, ਇੱਕ ਜਾਣੇ ਨੇ ਚਾਹ ਬਣਾਉਣੀ ਆ।
ਪਰ ਮੈਂ ਭਾਈ ਆ ਨਾ।
ਧੰਨਵਾਦ ਤੇਰਾ, ਮਾਲਕ ਤੈਨੂੰ ਜ਼ਿਆਦਾ ਦੇਵੇ।
ਆਹੋ, ਤੰਦਾ ਹੋਇਆ।
ਹਾਂ, ਚਾਹ ਤੇ ਤਿੰਨ ਵਾ ਤੂੰ ਲਈ ਆ ਦੋ,
ਲੈ ਹੁਣ ਤਾਂ ਪੀ ਲੈ, ਆ ਮੇਰੀ ਓ ਤੰਦਾ, ਇਹ ਤਾਂ ਤੇਰੀ ਤੇ ਇਹ ਤਾਂ ਮੇਰੇ ਪੌਣੇ ਦੀ ਆ।
ਉਹ ਕਿੱਥੇ ਆ?
ਮੈਨੂੰ ਤੇ ਪਤਾ ਕਿੱਥੇ ਆ।
ਉਹਦੇ ਆ ਜੇਬ 'ਚ ਪਾਇਆ ਮੈਂ, ਇੱਧਰ ਤੁਰਿਆ ਫਿਰਦਾ।
ਹਾਂ, ਏਦਾਂ ਨਾ ਜੇਬ ਚ ਪਾਇਆ ਤਰ ਉਹਨੂੰ।
ਹਾਂ, ਉਹ ਰੰਗਰੂਟ ਬਣ ਗਿਆ ਵਾ, ਤੈਨੂੰ ਪਤਾ ਵਾ ਫੌਜੀ ਆ ਬੰਦਾ ਉਹ, ਰੰਗਰੂਟੀ ਡਿਆ ਕਰਨ।
ਆਹੋ, ਫੌਜੀ।
ਹਾਂ, ਉਹ ਨਹਿਰ ਦੇ ਉੱਤੇ
ਅੱਛਾ, ਤੇ ਮੈਂ ਵੀ ਉਹਦੇ ਨਾਲ ਚੱਲ ਜਾਣਾ ਸੀ ਉਹਦੇ ਕੁਆਟਰਾਂ ਚ ਰਹਿਣ ਫਿਰ।
ਜੇ ਫੌਜੀ ਹੋਊਗਾ ਤੇ ਫੇਰ ਹੀ ਜਾਵੀਂ ਕੁਆਟਰਾਂ 'ਚ।
ਤੇ ਕਹਾਂ ਆਪੇ ਤੇ ਤੁਸੀਂ ਕਹਿੰਦੇ ਆ ਫੌਜੀ ਬਣ ਗਿਆ ਦੋਰੀਆਂ ਤੇ ਉਹਨੇ।
ਉਹ ਨਹਿਰ ਵਾਲਿਆਂ ਦਾ, ਨਹਿਰ ਵਾਲਿਆਂ ਦੇ ਉੱਥੇ ਡਿਆ ਵੇਖਣ, ਜਿਹੜੇ ਕੰਮ ਕਰਦੇ ਨੇ ਨਹਿਰ ਤੇ, ਉਹਨਾਂ ਨੂੰ ਡਿਆ ਪੁੱਛਣ ਵੀ ਕਿੰਨੀ ਤਨਖਾਹ ਮਿਲਦੀ ਇੱਥੇ।
ਹਾਂ, ਅੱਛਾ, ਉਹਨਾਂ ਨੂੰ ਪੈਸੇ ਮਿਲਦੇ ਆ?
ਪੈਸੇ ਮਿਲਦੇ ਤੇ ਤਾਂ ਹੀ ਪੁੱਤ ਧੁੱਪੇ ਮਰਨ ਡੇ ਉਹ, ਢਿੱਡ ਲੱਗਾ ਉਹਨਾਂ ਨਾਲ।
ਤੇ ਫਿਰ ਤੇ ਫਿਰ ਮੈਂ ਮੈਂ ਚੱਲ ਜਾ ਤੂੰ ਬੜੇ ਧੁੱਪੇ ਮਾਰਦੇ ਆ। ਪਹਿਲਾਂ ਥੋੜਾ ਜਿਹਾ ਕੰਮ ਕਰਦੇ ਆ, ਬਾਅਦ ਵਿੱਚ ਸਾਰੀ ਦੁਪਹਿਰ ਤੋਂ ਜਾਂਦੇ ਆ।
ਹੂੰ। ਅੱਛਾ,
ਹਾਂ, ਤੇ ਮੈਂ ਮੈਂ ਉਦੋਂ ਚੱਲ ਜਾ ਕਰਨਾ ਜਦੋਂ ਦੁਪਹਿਰੇ ਤੋਂ ਆਇਆ ਕਰਨਾ ਉਹਨਾਂ ਨੇ, ਤੇ ਮੈਂ ਉੱਥੇ ਬਹਿ ਤੇ ਗੱਲਾਂ ਬਾਤਾਂ ਮਾਰਤੇ ਤੇ ਪੈਸੇ ਲੈ ਤੇ ਫੇਰ ਸਾਨੂੰ ਆ ਜਾ ਕਰਨਾ। ਫਿਰ ਮੈਂ ਤੁਹਾਡਾ ਕੰਮ ਕਰ ਲਿਆ ਕਰਨਾ। ਉਹਨਾਂ ਨੇ ਕਹਿਣਾ ਕੰਮ ਕੀਤਾ ਤੇ ਮੈਂ ਤਾਂ ਨਾ ਆ ਆ ਤੇ ਦੇਖ ਲੋ ਤਨ ਤੇ ਡਈ।
ਆਹੋ।
ਆਹੋ।
ਤੇ ਪੁੱਤ ਅਸੀਂ ਕਰਦੇ ਆ ਬਾਹਰ ਦਾ ਕੰਮ, ਤੁਸੀਂ ਘਰ ਦਾ ਕੰਮ ਕਰੋ।
ਹੂੰ, ਤੇ ਜਿਹੜੇ ਪੈਸੇ ਆ ਜਾਣਗੇ ਉਹ ਤੰਦੇ ਨਹੀਂ।
ਤੇ ਉਹ ਪੁੱਤ ਅਸੀਂ ਲੈ ਆਇਆ ਕਰਾਂਗੇ ਕਰਕੇ। ਇਹਨਾਂ ਨੂੰ ਮੈਂ ਲੱਗਾ ਵਾ ਨਰੇਗਾ ਸਕੀਮ ਆ, ਇਹਨੂੰ ਕਹਿੰਦੇ ਆ ਨਰੇਗਾ ਸਕੀਮ।
ਹੂੰ,
ਇਹਨਾਂ 'ਚ ਮੈਂ ਭਰਤੀ ਕਰਾ ਦੇਣ ਲੱਗਾ ਇਹਨਾਂ ਨੂੰ, ਰਘਬੀਰ ਨੂੰ ਵੀ ਤੇ ਮਨਜੋਤ ਨੂੰ ਵੀ। ਇਹਨਾਂ ਨੇ ਪੈਸੇ ਲੈ ਆਇਆ ਕਰਨੇ ਆ ਤੇ ਤੁਸੀਂ ਖਰਚ ਲਿਆ ਕਰਿਓ।
ਤਾਂ ਆਹ ਵੀ ਠੀਕ ਆ ਓਦਾਂ, ਅਸੀਂ ਦੋਵੇਂ ਥੱਤੇ ਤਰਾਂਗੀਆਂ।
ਹੈਂ, ਆਹ ਦੋਵੇਂ ਖਰਚ ਲਿਆ।
ਆਹੋ, ਏਦਾਂ ਠੀਕ ਆ।
ਇਹਨਾਂ ਦੇ ਪੱਲੇ ਨਹੀਂ ਰਹਿਣ ਦੇਣਾ ਕੋਈ ਪੈਸਾ, ਇਹਨਾਂ ਕੋਲ ਨਹੀਂ ਰਹਿਣ ਦੇਣਾ ਚੰਗਾ, ਇਹ ਪੁੱਠੇ ਰਾਹ ਪੈਂਦੇ ਆ।
ਅੱਛਾ, ਆਹੋ, ਫਿਰ ਹੈ ਨਾ ਜੇ ਜ਼ਿਆਦਾ ਪੈਸੇ ਦਮਾ ਹੋ ਗਏ ਫਿਰ ਬੈਂਕ 'ਚ ਜਾ ਕੇ ਜਮ੍ਹਾਂ ਕਰਾਉਣੇ ਪੈਣੇ, ਫਿਰ ਐਵੇਂ ਵਿਚਾਰੇ ਉਹਨਾਂ ਨੂੰ ਵੀ ਕੰਮ ਕਰਨਾ ਪੈਣਾ।
ਹਾਂ, ਆਹ ਉਹਨਾਂ ਨੂੰ ਕੰਮ ਕਰਨਾ ਪੈਣਾ ਫਿਰ, ਉਹ
ਆਹੋ, ਉਹ- ਉਹਨਾਂ ਉਹਨਾਂ ਨੇ ਫਿਰ ਲਿਥਾ ਪੱਤੀ ਕਰਨੀ ਆ ਬਾਅਦ ਵਿੱਚ, ਫੇਰ ਜਾ ਜਾ ਤੇ ਫੇਰ ਏਟੀਐਮ ਤੋਂ ਕਢਾ ਤੇ ਲਿਆਉਣੇ, ਉੱਤੇ ਹੀ ਫਾਇਦਾ। ਤਿੰਨਾ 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 ਤੇਲ ਮੁੱਕ ਜਾਣਾ ਸਾਡਾ।
ਕੋਈ ਫਾਇਦਾ ਨਹੀਂਗਾ।
ਪਹਿਲਾਂ ਹੀ ਤੇਲ ਪਵਾਵਾਂਗੇ, ਫਿਰ ਆਪਾਂ ਏਟੀਐਮ ਤੇ ਜਾਵਾਂਗੇ, ਫਿਰ ਆਪਣੇ ਹੀ ਪੈਸੇ ਕਢਾ ਤੇ ਲਿਆਵਾਂਗੇ। ਫੇਰ ਤੇ ਫੇਰ ਤੇ ਆਪਾਂ ਤਦਾਈ ਹੋ ਗਏ।
ਆ ਤੇ ਜੇ ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਮੁੜ ਕੇ ਫਿਰ ਜਾਵੇਂਗੀ ਤੂੰ ਤੇ ਤੈਨੂੰ ਭੁੱਖ ਲੱਗ ਜਾਇਆ ਕਰਨੀ ਆ, ਕਿਉਂਕਿ ਰੋਟੀ ਖਾ ਕੇ ਲੰਮੇ ਪਈਦਾ ਤਾਂ ਭੁੱਖ ਨਾ ਲੱਗੇ।
ਹੂੰ
ਤੂੰ ਮੁੜ ਕੇ ਫੇਰ ਆਣ ਕੇ ਖਾਣੀ ਆ, ਫਿਰ ਉੱਥੇ ਵੀ ਜਾ ਕੇ ਖਾਣੀ ਤੂੰ।
ਆਹੋ ਤੇ ਉਹ ਕਿਹੜੇ ਤੁਸੀਂ ਪੈਸੇ ਦਿੰਨੇ? ਮੈਂ ਤਿੱਦਣ ਦੀ ਕਹਿਣ ਮੈਂ ਹੋਟਲ 'ਚ ਜਾ ਕੇ ਰੋਟੀ ਖਾਣੀ ਆ, ਤੇ ਇਹਨੇ ਨੀ ਮੈਨੂੰ ਪੈਸੇ ਦਿੱਤੇ।
ਤੇ ਉਹ ਤਾਂ ਹੋਟਲ ਵਾਲੀਆਂ ਰੋਟੀਆਂ ਨਾਲੋਂ ਘਰ ਦੀ ਰੋਟੀ ਸਭ ਤੋਂ ਬੈਸਟ ਆ।
ਨਹੀਂ, ਉੱਥੇ ਜ਼ਿਆਦਾ ਬਹਿਸ ਹੁੰਦੀਆਂ ਈ ਓ। ਉੱਥੇ ਤੇ ਬੜੀਆਂ ਚੀਜ਼ਾਂ ਮਿਲਦਾ ਰਹਿੰਦੀਆਂ। ਉੱਥੇ ਤੇ ਏਦਾਂ ਏਦਾਂ ਤਾਪੀ ਬਣਾਈ ਆ ਇੱਕ, ਉਹਦੇ ਤੇ ਉਹਨਾਂ ਨੇ ਲਿਖਿਆ ਬਰਗਰ ਖਾ ਲੋ, ਪੀਜ਼ਾ ਖਾ ਲੋ, ਆਹ ਖਾ ਲੋ, ਦੇ ਖਾ ਲੋ। ਉਹਨਾਂ ਦੇ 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 ਉਹਨਾਂ ਨੇ ਪੈਸੇ ਲਿਖੇ। ਇੱਥੇ ਕੋਈ ਲਿਖਿਆ? ਇੱਥੇ ਤੇ ਫ੍ਰੀ ਦੀਆਂ ਰੋਟੀਆਂ ਵਾ।
ਚੱਲ ਏਦਾਂ ਕਰਦਾ, ਮੈਂ ਚਾਰਟ ਨਾ ਇੱਕ ਬਣਾਉਣਾ ਤੁਹਾਨੂੰ, ਉਹ ਤੇ ਲਿਖਦਾ ਵੀ ਅੱਜ ਤਰੀਕ 'ਚ ਆਹ ਬਣਨੀ ਆ, ਅੱਜ ਤਰੀਕ ਦੀ ਆਹ ਸਬਜ਼ੀ ਬਣਨੀ ਆ, ਬਣਾਉਣੀ ਤੁਸੀਂ ਆ, ਤੇ ਨਾਲੇ ਬਣਾਇਆ, ਨਾਲੇ ਆਪ ਸਾਨੂੰ ਆਪ ਖਾਧਾ, ਨਾਲੇ ਸਾਨੂੰ ਖਵਾ ਲਿਆ।
ਤੇ ਬਣਾ ਤੇ ਏਦਾਂ ਏਦਾਂ ਤੇ ਤਰਦੋ ਤੇ ਤੰਦਾ ਵਾ। ਉਦਾਂ ਤੇ ਰੋਜ਼ ਰੋਜ਼ ਤੋਤਨੀ ਤੋਤੀ ਜਾਈਦਾ ਤੋਤੀ ਜਾਈਦਾ ਵੀ ਕੀ ਭਾਈਏ ਕੀ ਭਾਈਏ।
ਚਾਰਟ ਬਣਾਉਣਾ ਚਾਹੀਦਾ, ਚਾਰਟ ਉਹਨੂੰ ਚਾਰਟ ਕਹਿੰਦੇ ਆ।
ਹੋਰ ਹੋਰ ਦੀ ਕਹਿੰਦੇ ਆ ਤੂਲੇ ਭਾਈਦਾ ਹੁੰਦਾ ਸੀ ਅਸੀਂ।
ਤੈਨੂੰ ਪਤਾ ਚਾਰਟ ਕਹਿੰਦੇ?
ਹੋਰ ਦੱਸ, ਮੈਨੂੰ ਤਾਂ ਉੱਥੋਂ ਪਤਾ ਨਹੀਂ ਜੇ ਮੈਂ ਨਹੀਂ ਤੁਹਾਨੂੰ ਬੋਲ ਬੋਲ ਦੱਸਦੀ ਤੇ ਤਿੰਨਾ ਮੈਂ ਪਰੀ ਆ।
ਪੁੱਤ ਪਹਿਲਾਂ ਹੀ ਸਾਡਾ ਸਮਾਂ।
ਹੂੰ ਮੇਰੇ ਪੰਜ ਨੰਬਰ ਆਏ ਸੀ ਇੰਗਲਿਸ਼ ਵਿੱਚੋਂ।
ਹੋ ਇੰਨੇ ਨੰਬਰ?
ਤੇ ਹੋਰ।
ਤੇ ਤੂੰ ਮੈਨੂੰ ਦੱਸਦੀ, ਮੈਂ ਕੋਈ ਗੱਡੀ ਗੁੱਡੀ ਕਰਕੇ ਲਿਆਉਂਦਾ ਤੇ ਫਿਰ ਉੱਤੇ ਲੱਦ ਕੇ ਲੈ ਆਉਂਦੇ ਨੰਬਰ ਤੇਰੇ।
ਤੇ ਮੈਨੂੰ ਵੀ ਮੈਡਮ ਨੇ ਕਲਾਸ ਤੋਂ ਬਾਹਰ ਹੀ ਥਰੀ ਤਾਤਾ ਏਦਾਂ ਬਾਵਾਂ ਤਰਾ ਤੇ ਕਹਿੰਦੀ ਭਾਰੇ ਬਰੇ ਆ ਇੱਥੇ ਤਰੋਜਾ।
ਓਹੋ, ਉਹਨੇ ਤਾਂ ਹੀ ਖੜੇ ਕੀਤਾ ਸੀ ਵੀ ਇਹ ਫਸਟ ਆਈ ਓ, ਵੀ ਲੋਕਾਂ ਨੂੰ ਦੱਸੀਏ ਵੀ ਆਹ ਫਸਟ ਆਈ ਪੰਜ ਨੰਬਰ।
ਤੇ ਹੋਰ ਸਾਰੀਆਂ ਤਲਾਤਾਂ ਵਾਲਿਆਂ ਨੇ ਵੇਖਿਆ ਸੀਗਾ, ਦੀਦੀ ਕਿੰਨੇ ਨੰਬਰ ਆਏ?
ਠੀਕ ਮੈਂ ਅੱਛਾ, ਮੈਂ ਤੇ ਫਿਰ ਪੁੱਤ ਅਸੀਂ ਤੇ ਬੜੇ ਵੱਡੇ ਭਾਗੀ ਆਗੇ, ਐਦਾਂ ਦੀ ਪੜ੍ਹੀ ਲਿਖੀ ਨਹੁੰ ਤੇ ਇੰਨੇ ਨੰਬਰ ਲੈ ਕੇ ਆਈ ਤੇ ਵਿਆਹੀ ਸਾਡੇ ਘਰ ਆਈ।
ਮੈਂ ਤਾਂ ਪੰਜ ਆਏ, ਪੰਜ ਆਏ। ਹੂੰ ਤੇ ਹੋਰ ਦੀ ਤੇ ਹੋਰ ਦੀ ਉਦੋਂ ਤੇ ਮੈਡਲ ਪਾਉਣਾ ਸੀ ਵਿਤੋਲੇ ਨੂੰ, ਪਰ ਹੁਣ ਵਿਤੋਲਣੀ ਆ ਬਣ ਗਈ ਨਾ ਦਤਾਣੀ, ਇਹ ਇਹਨੂੰ ਨੀ ਪਾਉਣਾ ਪਾਣਾ ਐਵੇਂ ਹੀ। ਇਹ ਬੜੀ ਭੂਏ ਤਾਦੀ ਆ, ਇਹ ਤਾਂ ਰੋਜ਼ ਹੀ ਲੋਲਾ ਪਾਉਂਦੀ ਰਹਿੰਦੀ ਆ, ਮੈਂ ਵਤੋਲਣ ਮੈਂ ਵਤੋਲਣ ਮੈਂ ਲਿਸਤਾ ਤਰਾ ਤੇ ਮੈਂ ਤਾਂ ਤੇ ਬੇਰਾ ਹੀ ਬਹਿ ਦਿਆ, ਏਦਾਂ ਹੀ ਕਰਦੀ ਰਹਿੰਦੀ ਆ।
ਅੱਛਾ ਅੱਛਾ,
ਹੂੰ
ਨਹੀਂ, ਬੇੜਾ ਕਿਉਂ ਬਹਿ ਗਿਆ? ਬੇੜਾ ਤੇ ਤਰ ਗਿਆ, ਬੇੜਾ ਤੇ ਤਰ ਗਿਆ।
ਚੱਲ ਤਾਂ ਪੀ ਲੈ, ਠੰਡੀ ਹੋ ਚੱਲੀ ਆ।
ਮਾਂ ਤੁਹਾਡੀ ਵੇਖ ਲੈ ਪੇਕੇ ਗਈ ਆ, ਉੱਥੇ ਨਜ਼ਾਰੇ ਲੈਣ ਡਈ ਆ।
ਆਹੋ ਉਹ ਤਾਂ ਵਿਹਲੀ ਆ, ਵੇਖ ਲਾ।
ਹੁਣ
ਸਾਰਾ ਕੰਮ ਤੱਲਣ ਹੀ ਡਿਆ ਨਾ ਉਹਦੇ ਤੋਂ ਜਾਣ ਤੋਂ ਬਿਨਾਂ ਤੱਲਣ ਡਿਆ ਤੇ ਨਹੀਂ।
ਨਹੀਂ, ਬਹੁਤ ਵਧੀਆ ਚੱਲਣ ਡਿਆ ਵਾ।
ਹੋਰ ਜੀ।
ਤੇ ਅਗਲਾ ਕੋਈ ਵੀ ਇੱਕ ਦਿਨ ਜਾਂ ਦੋ ਦਿਨ ਹੀ ਰੱਖ ਪਰੌਣੀ ਰੱਖਦਾ, ਤੀਜੇ ਦਿਨ ਕਹਿੰਦਾ ਹੁੰਦਾ ਵੀ ਫੜ ਲੈ ਝਾੜੂ। ਐਡੀ ਨਹੀਂ ਗੱਲ ਕੋਈ ਹੁੰਦੀ, ਡਈ ਹੋਊਗੀ ਪੱਕਾ ਝਾੜੂ ਮਾਰਨ ਉੱਥੇ।
ਉਹਦਾ ਤੇ ਹੀ ਗੱਲ ਉਹ ਤੋਂ ਵੀ ਮਰੋ ਨਾ ਫੇਰ ਤੰਦਾ ਲੱਦਣਾ ਹੀ।
ਉਹ ਵੀ ਭੂਆ ਬਣ ਬਣ ਬਹਿੰਦੀ ਹੋਣੀ ਨਾ ਚੌੜਾ ਚੌੜੀ ਉਹ ਮੰਜੀ ਤੇ।
ਹੂੰ ਅੱਧ ਤਲ ਤੇ ਤੁਸੀਂ ਫੁੱਫੜ ਦੀ ਇੱਜ਼ਤ ਨਹੀਂ ਕਰਦਾ, ਉਹ ਤੇ ਫੇਰ ਭੂਆ ਵਾ।
ਪਰੇ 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 ਪਰੇ। ਪਾਪੇ।
ਹਾਂ, ਆ ਗਿਆ ਵਾ।
ਆ ਚੰਗਾ ਨੌਕਰੀ ਲਵਾਇਆ ਈ ਓ। ਆ ਮੇਰੇ ਚਬਲੇ ਨੂੰ ਚੁੱਕਣੇ ਕਿਸੇ ਨੇ।
ਚੱਪਲਾਂ ਚੁੱਕ ਲੀਆਂ?
ਤੇ ਹੋਰ।
ਪੈਸਾ ਕੋਈ ਲਿਆਂਦਾ ਨਹੀਂ, ਆਪਣੇ ਘਰੋਂ ਵੀ ਗਵਾਇਆ ਸਭ ਕੁਝ।
ਤੇ ਪੈਸੇ ਕਿਹੜੇ ਮਿਲਣੇ? ਉਹ ਤੇ ਅਕਾਊਂਟ ਚ ਆਉਣੇ ਆ ਪੈਸੇ ਉਹਦੇ, ਮੈਂ ਪਤਾ ਕੀਤਾ ਵਾ।
ਹਾਂ।
ਉਹ ਕਹਿੰਦੇ ਹਫਤੇ ਬਾਅਦ ਅਕਾਊਂਟ ਚ ਆਉਂਦੇ ਆ।
ਕੰਮ ਕੀਤਾ ਵੀ ਆ ਕੋਈ ਉੱਥੇ ਜਾ ਕੇ?
ਕੰਮ ਕੀਤਾ ਮੈਂ ਉੱਥੇ।
ਕੀ?
ਉਹ ਸਾਪਾ ਚੁੱਕਿਆ ਇੱਕ।
ਅੱਛਾ।
ਹੂੰ।
ਬੱਲੇ ਬੱਲੇ ਬੱਲੇ, ਛਾਪੇ ਦੇ ਪੈਸੇ ਕਿੰਨੇ ਮਿਲਣੇ ਤੈਨੂੰ?
ਮੈਨੂੰ ਕੀ ਪਤਾ ਕਿੰਨੀ ਦਿਹਾੜੀ ਕੀਤੀ ਸੀ। ਮੈਂ ਮੈਨੂੰ ਆ ਮੈਨੂੰ ਪੈਸੇ ਦਿਓ, ਮੈਂ ਮੈਂ ਲੈ ਕੇ ਆਉਣਾ ਕੋ।
ਅੱਜ ਹੀ ਪੈਸੇ ਦੇ ਪਏ ਮੰਗਣ?
ਤੇ ਲੈਣੇ ਨਹੀਂ ਇਹਨਾਂ ਕੋ।
ਉਸੇ ਵੇਲੇ ਪੈਸੇ ਨਹੀਂ ਮਿਲਦੇ ਹੁੰਦੇ, ਹਫ਼ਤੇ ਪਿੱਛੋਂ ਪੈਸੇ ਦਿੰਦੇ ਜਾਂ ਪੰਦਰਾਂ ਦਿਨੀ ਪੈਸੇ ਦਿੰਦੇ ਹੁੰਦੇ ਆ।
ਉਹਦਾ ਕੀ ਫਾਇਦਾ ਫਿਰ?
ਉਹਦਾ ਕੋਈ ਫਾਇਦਾ ਨਹੀਂ।
ਤੇ ਕੰਮ ਕਰ ਕੰਮ ਕਰ, ਸਾਹਮਣੇ ਭੁੱਖੀ ਆ ਜਾਓ।
ਨਹੀਂ, ਉਹਨਾਂ ਨੇ ਲੰਗਰ ਲਾਇਆ ਉੱਥੇ, ਰੋਟੀ ਖਾ ਕੇ ਆਵੀਗੇ।
ਤੇ ਪਾਪਾ ਮ- ਤੇ ਮੇਰੀ ਵਹੁਟੀ ਨੇ ਗੁੱਸੇ ਹੋ ਜਾਣਾ ਫਿਰ।
ਆਏ ਚੱਪਲਾਂ ਵੀ ਗਵਾਇਆ।
ਹਾਂ ਹਾਏ, ਕਿੰਨੇ ਪੁੱਥੇ ਆਏ ਉੱਥੇ ਨਾ ਨੌਂਤਰੀ ਤੇ ਡਈਆਂ ਲੈ ਤੇ ਪਾਣੀ ਪੀ ਪੈ ਕੇ।
ਲੈ ਇੱਕ ਹੋਰ ਆ ਗਈ।
ਉਹ ਤੇ ਗਰਮੀ ਬੜੀ ਓ।
ਹਾਂ।
ਹੂੰ।
ਤੂੰ ਨਾ ਤਾਈ ਫਿਰ ਹੁਣ ਨੌਂਤਰੀ ਨੌਂਤਰੀ ਰਹਿਣ ਦੇ ਤੂੰ।
ਪੈਸੇ ਹਫਤੇ ਬਾਅਦ ਮਿਲਣੇ ਕਹਿੰਦੇ।
ਤੇ ਲੈ ਅਸੀਂ ਤੇ ਵਿਹਲੇ ਆ ਕੰਮ ਤੁਹਾਨੂੰ ਲੋਤਾਂ ਦਾ।
ਕਿਤੇ ਵੀ ਕੰਮ ਜਾਈਏ ਨਾ, ਕਿਤੇ ਵੀ ਨੌਕਰੀ ਤੇ ਲੱਗੀ ਆ ਤੇ ਪੈਸੇ ਮਹੀਨੇ ਪਿੱਛੋਂ ਦਿੰਦੇ ਆ। ਇਹ ਜਿਹੜੇ ਕੰਮ ਆ, ਇਹ ਪੰਦਰਾਂ ਦਿਨੀ ਪੈਸੇ ਜਾਂ ਅੱਠ ਦਿਨੀ ਪੈਸੇ ਦਿੰਦੇ ਆ ਠੇਕੇਦਾਰ।
ਤੇ ਮੈਂ ਕਿਹਾ ਨੌਕਰੀ ਮਿਲੀ, ਮੈਂ ਪਾਰਟੀ ਦਊਂ ਆਪਣੀ ਵਹੁਟੀ ਨੂੰ।
ਤੇ ਉਹ ਤੀ ਅਸੀਂ ਤੇ ਹੋਟਲ 'ਚ ਥਾਣਾ ਥਾਂ ਤੇ ਆਉਣਾ ਸੀ। ਅੱਜ ਨਹੀਂ ਆਪਾਂ ਰਾਤ ਨੂੰ ਬੋਣਾ ਥਾਣਾ, ਆਪਾਂ ਹੋਟਲ 'ਚ ਹੀ ਥਾਂ ਤੇ ਆਉਣਾ। ਹੁਣ ਉਹ ਕੰਮ ਤਾਂ ਤੇ ਆਇਆ ਨਾ, ਹੁਣ ਤੂੰ ਪੈਸੇ ਦੇ ਦੇ ਸਾਨੂੰ।
ਪਰ ਇੱਕ ਗੱਲ ਹੈਗੀ ਜੇ, ਹੋਟਲ 'ਚ ਖਾਣਾ ਖਾ ਲਓ ਤੇ ਲੈਟਰਿੰਗ ਬਾਥਰੂਮ ਵੀ ਬਾਹਰ ਹੀ ਜਾਣਾ ਜੇ, ਤੇ ਘਰ ਨਹੀਂ ਆਉਣਾ। ਅੱਗੇ ਲੋਕੀ ਕੀ ਕਰਦੇ ਸੀ, ਘਰੋਂ ਖਾਂਦੇ ਸੀ ਤੇ ਲੈਟਰਿੰਗ ਬਾਥਰੂਮ ਬਾਹਰ ਜਾਂਦੇ ਸੀ ਦੂਰ। ਹੁਣ ਬਾਹਰੋਂ ਖਾਂਦੇ ਤੇ ਘਰ ਆਣ ਕੇ ਲੈਟਰਿੰਗ ਬਾਥਰੂਮ ਜਾਂਦੇ ਆ। ਤੇ ਤੁਸੀਂ ਬਾਹਰ ਹੀ ਖਾਣਾ ਤੇ ਬਾਹਰ ਹੀ ਜਾਣਾ ਜੇ।
ਅਸੀਂ ਲਿਫਾਫੇ ਲਿਆਵਾਂਗੇ।
ਆਹੋ, ਅਸੀਂ ਲਾ ਤੇ ਉੱਥੇ ਲੈ ਪਾਂਗੇ ਫਿਰ।
ਨਹੀਂ, ਲਿਫਾਫੇ ਲਿਆਵਾਂਗੇ, ਉਹ ਚ ਪਾ ਕੇ ਬਾਹਰ ਸੁੱਟਿਆ ਕਰਾਂਗੇ।
ਹੂੰ। ਆਹੋ,
ਮੈਂ ਨਾ ਕਿੱਦਾਂ ਦੀਆਂ ਗੱਲਾਂ ਕਰਦੇ, ਕਿੱਦਾਂ ਦੀਆਂ।
ਸਹੀ ਗੱਲ ਵਾ।
ਮੈਂ ਇੱਕੋ ਗੱਲ, ਮੈਂ ਇਹ ਗੱਲ ਕਹਿੰਦਾ ਵੀ ਘਰੇ ਬਣਾਓ ਚੀਜ਼ਾਂ ਤੇ ਘਰੇ ਖਾਓ, ਬਾਹਰ ਦਾ ਖਾਣਾ ਨਾ ਖਾਓ।
ਨਹੀਂ, ਅੱਜ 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 ਜਿਹੜਾ ਧਰ ਵਾਲਾ ਵਾ ਨਾ, ਅੱਜ ਉਹ ਕੰਮ ਤਰ ਤੇ ਆਇਆ, ਅੱਜ ਅਸੀਂ ਥਾਂ ਤੇ ਆਉਣਾ, ਬਾਹਰ ਹੀ ਥਾਂ ਤੇ ਆਉਣਾ
ਆ
ਆਏ ਮਤ।
ਹਨਾ।
ਠੀਕ ਆ, ਲੈ ਆਈ ਉਹ ਡਾਲਰ ਕਮਾ ਕੇ ਲੈ ਜਾਓ ਬਾਹਰ
ਤੇ
ਤੂੰ ਦੇ ਸਾਨੂੰ ਪੈਸੇ।
ਜਾ। ਜਿਹੜਾ ਕਮਾਈ ਕਰਨ ਗਿਆ ਵਾ ਪੁੱਛ ਇਹਨੂੰ।
ਤੇ ਬਾਬਾ ਤੂੰ ਉਹਨਾਂ ਕੋਲ ਲੈਂਦਾ ਰਹੀ ਆ।
ਆਪੇ।
ਉਹਨਾਂ ਉਹਦਾ ਮੈਨੂੰ ਦੇਣੇ, ਉਹਨਾਂ ਨੇ ਕਹਿਣਾ ਵਾ ਵੀ ਜਿਹੜਾ ਬੰਦਾ ਕੰਮ ਕਰਕੇ ਗਿਆ ਮੈਂ ਉਹਨੂੰ ਦੇਣੇ ਪੈਸੇ। ਫੇਰ
ਉਹ ਅਕਾਊਂਟ ਚ ਆਉਣੇ ਪੈਸੇ।
ਅੱਗੇ ਲਈ ਟੁੱਕ ਲਾ ਕੇ
ਲੈ, ਬੜੇ ਪੁੱਥੇ ਹੀ ਉਹਦੇ, ਜਿੰਨਾ ਮਰਜ਼ੀ ਕੰਮ ਕਰ ਲੋ।
ਪੈਸੇ ਆਉਣੇ ਅਕਾਊਂਟ 'ਚ।
ਮੈਂ ਹੁਣੇ ਤਾਂ ਬਾਂਹ ਤੇ ਪਿਆਈ ਇਹਨਾਂ ਨੂੰ, ਕੋਈ ਫਾਇਦਾ।
ਤੇ ਚਾਹ ਦਾ ਮੁੱਲ ਲੈਣਾ ਹੁਣ ਮੇਰੇ ਕੋਲ।
ਮੈਂ ਥੱਕ ਗਿਆ ਵਾਂ।
ਤੇ ਹੋਤੀ ਦਹਾਂ ਦਹਾਂ ਰੁਪਈਆਂ ਦੀ ਚਾਹ ਵਾ, ਦੋ ਦਾ ਤੂੰ ਦੇ, ਦਸ ਦਸ ਉਹ ਦੇਣ, ਸਾਡੇ ਥੋੜੇ ਪੈਸੇ ਬਣ ਜਾਣਗੇ। ਅਸੀਂ ਥਾਂ ਤੇ ਆਉਣਾ ਬਾਹਰੋਂ।
ਚੰਗਾ ਕੋਈ ਨਹੀਂ, ਕਰਦਾ ਸਲਾਹ ਮੰਮੀ ਤੇਰੀ ਨਾਲ, ਕੀ ਆਂਦੀ ਆ ਉਹ।
ਮੰਮੀ ਨੇ ਦਾਦੀ ਤਾਨੀ ਆ ਹੁਣੇ ਪੈਸੇ ਦੇ ਪਹਿਲਾਂ ਦੱਦ ਕੇ ਏਦਾਂ ਮੋਟਾ ਨਾ ਕੀਤਾ ਵਾ ਦੇ ਤੂੰ।
ਕੀ ਮੈਂ ਦਵਾਂ?
ਪੈਸੇ।
ਕਾਗਤੀ ਉਹ ਮੇਰੇ ਕੋ ਲੈਣੇ ਆ।
ਤੂੰ ਤੰਦੇ ਨਿਆਣਿਆਂ ਵਾਂਗੂ ਤੱਦ ਪਾਏ ਆ ਵਿੱਚ।
ਆ ਵੇਲਾ ਕਾਗਤੀ ਆ ਸਾਰੇ, ਆਧਾਰ ਕਾਰਡ ਵਾ।
ਲੈ ਤੇਰਾ ਤੇ ਪਾਪਾ ਗਰੀਬ ਹੀ ਬੜਾ ਵਾ ਤੇ।
ਉਹ ਪੈਸੇ ਹੈਗੇ ਆ।
ਕਿੱਥੇ ਆ? ਆ ਪੰਜਾਹ ਰੁਪਈਏ ਆ।
ਚੱਲ ਇਹੋ ਦੇ ਦੇ।
ਆ ਪੰਜਾਹ ਦਾ ਕੀ ਆਉਣਾ?
ਤੇ ਤੂੰ- ਤੂੰ ਦੇ ਹਾਂ, ਮੈਂ ਉਹਨਾਂ ਨੂੰ ਦਿਖਾ ਤੇ ਆਵਾਂ ਵੀ ਪਾਪੇ ਨੇ ਦਿੱਤੇ ਪੰਜਾਹ ਰੁਪਏ।
ਜੇ ਮੰਮੀ ਤੇਰੀ ਨੇ ਮੈਨੂੰ ਫੋਨ ਕਰਤਾ ਵੀ ਮੈਨੂੰ ਆਣ ਕੇ ਅੱਡੇ ਤੋਂ ਲੈ ਜਾ ਤੇ ਮੋਟਰਸਾਈਕਲ ਤੇਲ ਹੈ ਨਹੀਂ, ਮੈਂ ਕਿੱਦਾਂ ਜਾਊਂਗਾ? ਤੇਲ ਪਾਉਣਾ ਵਾ।
ਲੋਕਾਂ ਦੇ ਭਾਪੇ ਦਾ ਨਾਂ ਚੱਲਦਾ, ਸਾਡੇ ਭਾਪੇ ਦਾ ਨਾਮ ਨਹੀਂ ਚੱਲਦਾ, ਨਾ ਆਧਾਰ ਕਰਨ ਜੋਗੇ ਆ।
ਤੇ ਮੇਰਾ ਤੇ ਚੱਲ ਨਹੀਂ ਚੱਲਿਆ, ਮੇਰੀ ਤੇ ਲੰਘ ਗਿਆ, ਹੁਣ ਤੁਸੀਂ ਆਪਣਾ ਨਾਂ ਚਲਾ ਕੇ ਵੇਖ ਲਓ।
ਸਾਡੇ ਪਾਪੇ ਦੀ ਤੇ ਜ਼ਬਾਨ ਹੀ ਚੱਲਦੀ ਆ ਬੜੀ ਜ਼ਿਆਦੀ।
ਮੈਂ ਥੱਕ ਗਿਆ।
ਕਿੱਦਾਂ ਬੋਲਦਾ ਵਾ।
ਮੈਂ ਮੈਂ ਥੱਕ ਗਿਆ, ਮੈਂ ਲੱਗਾ ਸੌਣ।
ਤੂੰ ਤੋਂਦਾ ਤੇ ਰਾਤ ਦੀ ਰੋਟੀ ਤੇ ਕੋਈ ਟੈਨਸ਼ਨ ਨਹੀਂ ਹੈਗੀ ਤੈਨੂੰ। ਦੇ ਦੇ ਬਾਬਾ ਆ ਪੰਜਾਹ ਰੁਪਈਏ ਦੇ ਤੇ ਮੈਂ ਬਾਕੀ ਉਹਨਾਂ ਤੋਂ ਲੈ ਕੇ ਆਵਾਂ। ਲੈ ਦੇਈ ਮੈਨੂੰ, ਮੈਂ ਉਹਨਾਂ ਨੂੰ ਕਹਿੰਦੀ ਆ ਵੀ ਸਾਨੂੰ ਦਿੱਤੇ ਉਹਨੇ। ਆਵੇ ਪਾਪਾ ਤੇ ਤਾਂ ਤਿੰਨੇ ਪੈਸੇ।
ਲੈ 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 ਲੈ।
ਹਾਏ ਤਿੰਨੇ, ਹਾਏ ਤਿੰਨੇ।
ਇਹ ਕੰਮ ਕਰੀਏ ਨਾ ਕੰਮ ਤੇ ਫਿਰ ਪੈਸੇ ਏਦਾਂ ਬਣਦੇ ਆ।
ਹਾਂ,
ਉਹਦੇ ਇੱਕ ਛਾਪਾ ਵੀ ਨੀ ਕਿਤੇ ਚੁੱਕਿਆ ਤੇ ਚੱਪਲਾਂ ਆਪਣੀਆਂ ਗਵਾਇਆ ਤੇ ਕੰਮ ਇਹਨੇ ਖੇਰੇ ਸਵਾਹ ਕਰਨਾ, ਕੰਮ ਨੇ ਕੀ ਕਰਨਾ?
ਦੋ ਤਿੰਨ ਚਾਰ ਪੰਜ, ਕਿੰਨੇ ਆ ਪਾਪਾ ਦਿਨ ਤੇ ਦੱਸ
ਗਿਣਨੀ ਗਿਣਤੀ ਆਉਂਦੀ ਹੈ ਤੈਨੂੰ? ਨੰਬਰ ਤੇ ਬੜੇ ਲੈ ਗਈ ਉਦਾਂ ਸਕੂਲੋਂ ਤੂੰ।
ਗਿਣਤੀ ਇੱਥੇ ਲਿਖੀ ਆ two two three five six three। ਹੂੰ, ਇੰਨੇ ਆ ਪਾਪਾ, ਇਹ ਨੰਬਰ ਛੇਤੀ ਲਿਖੇ ਆ ਸਾਰੇ, ਇਹਨਾਂ ਨੇ ਗਿਣਤੀ ਲਿਖੀ ਆ ਤਵੰਜਾ ਬਵੰਜਾ ਤਰਵੰਜਾ ਚੁਰੰਜਾ।
ਪੜ੍ਹੇ ਲਿਖੇ ਆ ਨਾ ਲੋਕ, ਉਹ ਉਹ ਤਾਂ ਲਿਖੇ ਉਹਨਾਂ ਨੇ।
ਹੂੰ, ਉਹਨਾਂ ਨੂੰ ਪਤਾ ਵਾ ਵੀ ਤੈਨੂੰ ਨਹੀਂ ਦੇਣੇ ਆਉਂਦੇ, ਤਾਂ ਉਹਨਾਂ ਨੇ ਤੈਨੂੰ ਏਦਾਂ ਦਿੱਤੇ ਹੀ ਆ।
ਆ ਤਾਂ ਹੀ ਹੋਈ ਕਿ ਹਾਂ ਤੇ ਉਹ ਤਾਂ ਹੀ ਮੈਂ ਉਹਨੂੰ ਆਖਿਆ ਗਿਣਤੀ ਵਾਲੇ ਦਿਓ ਜਿੱਥੇ ਗਿਣਤੀ ਲਿਖੀ ਹੁੰਦੀ ਆ।
ਹਾਂ, ਬੜੇ ਸਿਆਣੇ ਹੀ ਉਹ।
ਮੈਨੂੰ ਨਹੀਂ, ਮੈਂ ਦੂਜੇ ਨਹੀਂ ਚਾਹੀ- ਚਾਹੀਦੇ।
ਅੱਛਾ ਚੱਲ ਠੀਕ ਆ। ਹਾਂ, ਹੁਣ ਤੂੰ ਪੰਜਾਹ ਰੱਖ ਲਾ ਆ, ਮੈਂ ਲੈ ਜਾਂਦੀ ਸਾਰੇ।
ਹੁਣ ਗਵਾ ਨਾ ਲਵੀਂ। ਲੈ ਲੈ ਗਈ ਉਹ ਸਾਰੇ। ਵੇਖ ਕਿੱਦਾਂ ਗੱਲਾਂ ਕਰਦੀ ਉਹ। ਖਾਣ ਨੂੰ ਆਂਦੇ ਵੀ ਖਾਣੋਂ ਬਾਹਰੋਂ ਖਾ ਲਈਏ ਤੇ ਕੰਮ ਨੂੰ ਕਿਤੇ ਹੱਥ ਨਹੀਂ ਲਾਉਣਾ। ਜੋ ਮਰਜ਼ੀ ਕਰ ਲੋ ਪੁੱਤ, ਕੰਮ ਤੇ ਕਰਨਾ ਹੀ ਪੈਣਾ ਵਾ। ਕੰਮ ਤੋਂ ਕੀਤਿਆਂ ਬਗੈਰ ਤੇ ਸਰਨਾ ਨਹੀਂ। ਆ ਪ੍ਰਵਾਸੀ ਵੀਰ ਵਾ, ਵੇਖ ਲੈ ਕਿੱਦਾਂ ਆਣ ਕੇ ਆਪਣੀ ਮਿਹਨਤ ਕਰਦੇ ਆ। ਕਿਸ ਨੂੰ ਹੈ ਆਉਂਦਾ ਵਾ ਵੀ ਬਿਲਡਿੰਗ ਬਣਾਉਣੀ ਆ, ਕੋਈ ਨਕਸ਼ਾ ਪਾਸ ਕਰਦਾ, ਕੋਈ ਨੀਹਾਂ ਰੱਖਦਾ, ਕੋਈ ਕੋਕ ਕਰਦਾ, ਕੋਈ ਰੇਹੜੀ ਲਾਉਂਦਾ, ਕੋਈ ਗੋਲ ਗੱਪੇ ਲਾਉਂਦਾ, ਕੋਈ ਬਰਗਰ ਬਣਾਉਂਦਾ। ਸਾਡੇ ਆ ਵਿਹਲੜ ਕਿਤੇ ਨੁੱਕਰ ਨਹੀਂ ਗੁੜ ਸਕਦੇ ਤੇ ਯਾਰਾਂ ਦੋਸਤਾਂ ਦੇ ਜਾਣਾ, ਅੱਜ ਫਲਾਣੀ ਥਾਂ ਪਾਰਟੀ ਆ, ਫਲਾਣੀ ਥਾਂ ਵਿਆਹ ਵਾ, ਫਲਾਣੇ ਦੇ ਮੁੰਡਾ ਜੰਮ ਪਿਆ, ਉੱਥੇ ਧਰਨਾ ਲਾਉਣਾ, ਉੱਥੇ ਉਹ ਕਰਨਾ, ਉੱਥੇ ਉਹ ਕਰਨਾ। ਸਾਡਿਆਂ ਨੂੰ ਤੇ ਆਹ ਹੀ ਆ ਬਸ।
ਰਾਤ ਨੂੰ ਕੀ ਬਣਾਉਣਾ?
ਇੱਕ ਤਾਂ ਤੁਹਾਡੀ ਰਾਤ ਨੂੰ ਕੀ ਬਣਾਉਣ ਵਾਲੇ ਨੇ ਜਾਨ ਖਾਧੀ ਆ। ਮੈਂ ਤਾਂ ਨਾ ਗੁਰਦੁਆਰੇ ਚੱਲੀ ਅੱਜ ਰਾਤ ਨੂੰ।
ਏਦਾਂ ਕਹਿ ਕੇ ਗੱਲ ਨਿਬੇੜ ਦਿਆ ਕਰੋ। ਤੁਸੀਂ ਤਾਂ ਗੁਰਦੁਆਰੇ ਚਲ ਜਾਓਗੇ ਤੇ ਜਿਹੜੇ ਬਾਕੀ ਇੰਨੇ ਜਾਣੇ ਬੈਠੇ ਆ, ਆ ਮੰਮੀ ਲੱਗ ਗਿਆ ਉਹ ਤੇ ਸੌ ਸਲਾਵਾਂ ਕਰ ਲੈਣੀ ਮੈਂ ਉਹਨਾਂ ਨਾਲ।
ਤੇ ਸਾਰੇ ਜਣੇ ਚੱਲ ਜਾਂਦੇ ਆ।
ਸਾਰੇ ਜਣਿਆਂ ਨੂੰ ਤੁਸੀਂ ਬਹੁਤ ਖੜਦੇ ਆ।
ਹੂੰ।
ਅਤੀ ਤੇ ਨਹੀਂ ਦੁਬਾਰੇ ਜਾਣਾ।
ਨਾ ਕਿੱਥੇ ਜਾਣਾ ਹੀ ਆ?
ਅੱਜ ਤੇ ਮੇਰੇ ਘਰ ਵਾਲੇ ਨੂੰ ਮਿਲੀ ਤਨਖਾਹ ਦੇ ਤਾਂ ਅੱਧ ਅੱਧ ਤਾਂ ਤਿੰਨੇ ਪੈ ਤੇ ਇਦਾਂ ਦਾ ਇਦਾਂ ਦਾ ਤੇ ਪੱਥੀ ਪਾਈਂਦੀ ਆ ਨਾ,
ਲੈ, ਕਿੱਥੋਂ ਲਿਆਂਦੇ ਪੈਸੇ?
ਹਾਏ,
ਪੱਤੀ ਬਾਂਹ ਤੇ ਹੁਣ ਏਦਾਂ ਦਾ ਧਨ ਮਰੇ ਤਾਂ ਨਹੀਂ ਆ
ਲੈ,
ਏਦਾਂ ਕਰੋ, ਕਈ ਫੜੋ ਤੇ ਤੁਸੀਂ ਵੀ ਜਾਓ ਪੈਲੀਆਂ ਵੱਲ, ਫੇਰ ਹੀ ਪੈਸੇ ਆਉਣਗੇ।
ਇੰਨੇ ਪੈਸੇ।
ਇਹ ਕਿੱਥੋਂ ਲਿਆ ਬੰਦਾ ਪੈਸੇ?
ਤੇ ਕੰਮ ਤਾਂ ਤੇ ਲਾਇਆ ਹੋ ਦਾ ਉੱਥੇ ਕੋਈ ਵੰਦਨ ਦੇ ਹੀਗੇ ਕਿ ਜਾਂ ਉਹ ਪੀਤ ਮਨ ਤੇ ਲਾਇਆ ਤੇ ਪੈਸੇ ਦੇ ਦੋ, ਪੈਸੇ ਦੇ ਦੋ।
ਅੱਛਾ, ਆਹੋ, ਉਹ ਨਰੇਗਾ ਵਾਲੇ ਗਿਆ ਸੀ, ਉਹ ਦਿੰਦੇ ਆ ਪੈਸੇ ਹਫ਼ਤੇ ਬਾਅਦ।
ਕੌਣ?
ਤੇ ਉਹਨੇ ਉਹਨਾਂ ਨੂੰ ਦੱਸਿਆ ਤਿੰਨੇ ਦਿਨ ਆਉਣਾ ਉਹਨਾਂ ਨੇ, ਉਹਨੇ ਉਹਨੇ ਦੀ ਦੇਤੀ ਆ।
ਨਰੇਗਾ ਵਾਲੇ। ਅੱਛਾ, ਐਡਵਾਂਸ ਦੇ ਦਿੱਤੇ ਆ।
ਹੋਰ ਤੂੰ ਤੂੰ ਦੇਥੇ ਨਹੀਂ ਏਦਾਂ ਦੇਖਣ ਤੇ ਤੇ
ਦਿਖਾਈ ਆ ਫਿਰ? ਉਹ ਦਿਖਾਈ ਸਹੀ, ਨੋਟ ਬੜੇ ਚਿਰ ਹੋ ਗਏ ਹੱਥ ਨਹੀਂ ਫੜ ਕੇ ਵੇਖ।
ਲੈ ਉਹਨਾਂ ਨੇ ਤੇ ਰੈਸਟੋਰੈਂਟ 'ਚ ਜਾਣਾ।
ਤੇ ਤਮਾਈ ਤਾਰ।
ਉਹ ਦਿਖਾ ਤਾਂ ਸਹੀ, ਦੇ ਦੇਣਾ, ਮੈਂ ਕਿਹੜਾ ਰੱਖਣੇ, ਦਿਖਾਈ।
ਨਹੀਂ ਤੂੰ ਬੜਾ ਪੁੱਠਾ ਵਾ।
ਉਹ ਨਹੀਂ ਨਹੀਂ, ਆ ਮੈਂ ਤੇ ਦੇ ਵੀ ਪਾਤੀ ਆ।
ਨਹੀਂ ਮੈਨੂੰ ਪਤਾ। ਹੂੰ ਤੇ ਦੇ ਤੇ ਜਾਣੇ ਆ ਨਾ।
ਉਹ ਮੈਂ ਵੇਖਣੇ ਆ ਭਲਾ ਕਿੱਦਾਂ ਦੇ ਆ।
ਉਹ ਦਿਖਾ ਤੇ ਦੇ।
ਆ ਲੈ।
ਸਾਰੇ ਵਿਖਾਣਾ, ਸਾਰੇ ਗਿਣ ਕੇ ਵੇਖ।
ਨਹੀਂ ਤਾਰੇ ਨਹੀਂ ਦਿਖਾਉਣੇ,
ਮੈਂ ਵੀ ਇਦਾਂ ਦਾ ਕਰਕੇ ਵੇਖਾਂ ਭਲਾ ਕਿੰਨੀ ਹਵਾ ਆਉਂਦੀ ਆ। ਤੇ ਮੈਂ ਦੇ ਦੇਣੇ, ਮੈਂ ਕਰਨੇ ਦੇ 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 ਸਾਰੇ ਫੜਾ ਦੇ। ਲੈ।
ਦੇ ਦੇਣੇ ਹੀ ਆ ਮੈਨੂੰ ਮਾਤਬ।
ਉਹ ਦੇ ਦੇਣੇ, ਮੈਂ ਕੀ ਕਰਨੇ ਤੇਰੇ ਪੈਸੇ ਰੱਖ ਕੇ।
ਉਹਦਾ ਜੀ ਨੀ ਉਹ ਕਰਦਾ ਦੇਣ ਨੂੰ।
ਨਹੀਂ ਜੀ ਤਾਂ ਆਂਦਿਆ ਪੈਸੇ ਨਹੀਂ ਦੇਣ ਦੀ ਤਾਂ।
ਹਾਂ, ਅੱਛਾ, ਐਦਾਂ ਐਦਾਂ ਕਰਦੀ, ਐਦਾਂ ਕਰਦੀ, ਐਦਾਂ ਐਦਾਂ, ਆ ਹਾ ਹਾ ਹਾ।
ਹੂੰ ਦੇ ਦੇ, ਤਿੰਨੀ ਤਿੰਨੀ ਸੋਹਣੀ ਸਮੈਲ ਵਾਲੀ ਆਉਂਦੀ ਆ ਹਵਾ।
ਲੈ ਤੈਨੂੰ ਹੱਲ ਹਾਂ ਹਾਂ
ਯਾਰ ਆਹ ਤੇ ਉਹੋ ਜਿਹੇ ਨੋਟ ਵੇਖਣ ਨੂੰ ਤੇ ਬੜੇ ਚਿਰ ਹੋ ਗਏ ਆ।
ਆ
ਹਾਂ, ਦਿਖਾਈ ਹੁਣ ਉਹ ਦਿਖਾਈ।
ਚੱਲ ਦੇ ਦੇ ਤੇ ਤਾਨੂੰ ਲਾ ਦੇਣੇ ਉਹਨੂੰ।
ਲੱਲਾ
ਚੱਲ ਠੀਕ ਹੋਣੇ, ਮੇਰੇ ਕੋਲ ਰਹਿਣ ਦੇ, ਪਰ ਮੈਂ ਤੇ ਮੇਰੀ ਬੁੱਢੀ ਸ਼ਾਮ ਨੂੰ ਰੈਸਟੋਰੈਂਟ ਜਾ ਕੇ ਖਾਣਾ ਖਾ ਕੇ ਆਵਾਂਗੇ।
ਹਾਏ ਆ ਤੇ ਤੋਰਾਂ ਨੂੰ ਮੋਰ ਹੀ ਪੈ ਗਏ। ਪਾਪਾ ਤੋਰਾਂ ਨੂੰ ਮੋਰ ਪਏ ਈ ਓ।
ਤੇਰਾ ਤਾਂ ਲਿਆਂਦੇ ਕਿੱਥੋਂ ਪੈਸੇ?
ਤੇ ਤੂੰ ਨਹਾਉਂਦੇ ਹੁਣ ਤੇ ਤੂੰ
ਦੱਸਣ ਤੇ ਡਏ ਆ, ਦੱਸਣ ਤੇ ਡਈ ਆ ਉਹ।
ਇਹ ਝੂਠ ਬੋਲਦੀ ਆ।
ਹਾਂ,
ਸੱਚ ਦੱਸ ਕਿੱਥੋਂ ਲਿਆਂਦੇ ਪੈਸੇ?
ਆਹ ਤੇ ਕੜਕ ਕੜਕ ਨੋਟ ਵਾ ਚਿੱਟੇ।
ਤਾਂ ਸੱਚ ਦੱਸ ਕਿੱਥੋਂ ਲਿਆਂਦੇ?
ਮੈਂ ਉਹਨੇ ਲੈ ਤੇ ਆਉਣੀ ਪਾਪੇ ਨੂੰ।
ਲੈ ਮੇਰੀ
ਜਾ ਲੈ ਆ।
ਦੇ ਦਲਾ ਪੈਸੇ ਤੋਰੀ ਤਾਲੇ ਇਹਨਾਂ ਨੇ।
ਗੱਲ ਸੁਣੋ। ਹਾਂ, ਮੇਰੀ ਗੱਲ ਸੁਣੋ।
ਪਾਪਾ ਪੈਸੇ ਤੋਰੀ ਤਾਲੇ ਹੀ ਉਹਨਾਂ ਨੇ।
ਹਾਂ ਹਾਂ, ਇਹਨਾਂ ਨੂੰ ਕੀ ਲੋੜ ਘਰ ਰੋਟੀਆਂ ਪਕਾਉਣ ਦੀ? ਇਹਨਾਂ ਨੇ ਤੇ ਰੈਸਟੋਰੈਂਟਾਂ 'ਚ ਆਪੇ ਜਾਣਾ। ਉਹ ਸਾਡੇ ਵਰਗਿਆਂ ਨੂੰ ਫਿਕਰ ਪਈ ਹੁੰਦੀ ਆ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਉਹ ਪਾਪੇ ਨੂੰ ਲੈਣ ਚੱਲ ਗਈ ਉਹ, ਹੁਣ ਪਾਪੇ ਨੇ ਹੋਣਾ ਦਿਵਾਲੇ। ਉਹ ਮੇਰੀ ਗੱਲ ਵੀ ਸੁਣ ਲਓ।
ਪਾਪਾ ਉਹ ਦੇ ਦਲਾ ਪੈਸੇ ਤੇਰੇ ਤੇ ਪੈਸੇ ਇਹਨਾਂ ਨੇ ਥੋਲੇ ਹੀ ਆ, ਦੇ ਥੋੜਾ ਥੋਲੇ ਹੀ ਆ ਇਹਨਾਂ ਨੇ ਮੇਰੇ ਤੋਂ ਪੈਸੇ।
ਉਹ ਕੀ ਹੋਇਆ, ਤੂੰ ਪੈਸੇ ਲੈ ਲੈ ਕੁੜੀ ਦੇ?
ਉਹ ਡੈਡੀ, ਮੈਂ ਸੇ ਮੈਨੂੰ ਪੁੱਛਿਆ ਕਿੱਥੋਂ ਲਿਆਂਦੇ ਪੈਸੇ।
ਮੈਂ ਕੰਮ ਕੀਤਾ, ਕੰਮ ਕਰਕੇ ਫੇਰ ਹੀ ਮੈਂ ਪੈਸੇ ਲੈ ਆਇਆ।
ਪਾਪਾ ਤਮ ਤੇ
ਤੁਸੀਂ ਵੀ ਕੰਮ ਕਰੋ, ਤੁਸੀਂ ਵੀ ਲੈ ਆਓ।
ਉਹ ਇਹਨੂੰ ਪੁੱਛਣਾ ਕਿ ਇਹਨੇ ਕਿੱਥੋਂ ਲਿਆਂਦੇ ਆ।
ਮੇਰੇ ਕੋਲ ਲਏ ਆ ਮੇਰੇ ਕੋਲ।
ਤੇ ਤੈਨੂੰ ਦੱਸਿਆ ਤੇ ਹੈਗਾ ਤਮ ਤਾਤੇ ਲਾਂਦੇ ਆ।
ਤੂੰ ਇਹ ਆਖਿਆ ਕਿ ਇਹ ਮੰਨਾ ਕੰਮ ਕਰਕੇ ਆ, ਉੱਥੋਂ ਪੈਸੇ ਮਿਲੇ ਐਡਵਾਂਸ।
ਮੈਂ ਤਾਂ ਉੱਥੋਂ ਮਿਲਨੇ ਆ ਸਾਨੂੰ ਹਜੇ।
ਉਹ ਝੁੱਡਗੋ ਝੁੱਡਗੋ, ਉਹਨੇ ਕੰਮ ਖੇਦੇ ਸਵਾਹ ਕਰਨਾ ਗਿਆ ਕੰਮ ਤੇ ਅਗਲਾ ਉਹਨੇ ਚੱਪਲਾਂ ਵੀ ਗਵਾਇਆ ਆਪਣੀਆਂ।
ਲੈ।
ਉਹਦੇ
ਤੇ
ਸੁਣ ਲਾ,
ਨੁਕਸਾਨ ਕਰਕੇ ਆਇਆ ਕੰਮ।
ਡੈਡੀ ਮੇਰੀ ਗੱਲ ਸੁਣੋ, ਜੇ ਜੇ ਪੈਸੇ ਤੁਸੀਂ ਕਮਾ ਕੇ ਲਿਆਂਦੇ ਤੇ ਫਿਰ ਇਹਨੂੰ ਕਿਉਂ ਇੰਨੇ ਨੋਟ ਫੜਾਤੇ?
ਆਹ ਲੈ ਫੜ ਲੈ ਡੈਡੀ ਆਪਣੇ ਪੈਸੇ ਫੜਾ ਦੇ ਇਹਦੇ। ਇਹ ਕਹਿੰਦੀ ਮੈਂ ਹੋਟਲ ਤੇ ਚੱਲੀ ਪੈ ਰੋਟੀ ਖਾਣ।
ਕਿਤੇ ਨਹੀਂ ਇਹਨੇ ਜਾਣਾ, ਮੈਨੂੰ ਪਤਾ ਹੋਵੇ ਇਹਦਾ,
ਤੇ ਮੈਂ
ਹਾਂ
ਇਹਨੇ ਨਹੀਂ ਜਾਣਾ ਕਿਤੇ।
ਤੇ ਕਿਉਂ ਦਿੱਤੇ ਇੰਨੇ ਇਹਨੂੰ ਪੈਸੇ ਭਲਾ?
ਤੇ ਜੇ ਫਿਰ ਡੈਡੀ ਮੇਰੀ ਸੁਣ ਲੈ ਗੱਲ, ਜੇ ਇਹ ਹੋਟਲ 'ਚ ਗਈ ਰੋਟੀ ਖਾਣ, ਮੈਂ ਗਿਣ ਲਏ ਛੱਬੀ ਸੌ ਰੁਪਈਆ ਵਾ, ਤੇ ਜੇ ਇਹ ਰੋਟੀ ਖਾਣ ਗਏ ਦੋਵੇਂ 'ਚ, ਅਸੀਂ ਵੀ ਜਾਣਾ ਹੀ।
ਉਹ ਮੰਗਦੀ ਇੱਥੇ ਘਰੇ ਬਣਾਓ ਤੇ ਘਰੇ ਖਾਓ।
ਵੀਹ ਹਜ਼ਾਰ ਰੁਪਈਆ ਵਾ ਕੱਬੀ ਤੋਂ ਤੇ।
ਤਾਂ ਠੀਕ ਵਾ।
ਨਹੀਂ ਅਸੀਂ ਸਦਾਈਆਂ
ਅਗਲੀ ਦਾ ਪਤਾ ਵਾ ਅਗਲੀ ਦੇ ਕਿੰਨੇ ਨੰਬਰ ਲੈ ਕੇ ਆਈ, ਗੇਟ ਤੇ ਸਕੂਲ ਵਾਲਿਆਂ ਨੇ ਬਾਹਾਂ ਖੜੀਆਂ ਕਰਾ ਰੱਖੀਆਂ ਇਹਦੀਆਂ ਵੀ ਆਉਂਦਾ
ਹੂੰ ਨਾ ਦਿੱਤਿਆ ਦਰ
ਆਹੋ।
ਜਾਂਦਾ ਕੋਈ ਵੇਖੂਗਾ ਵੀ ਇੰਨੇ ਨੰਬਰ ਲਏ ਐ ਕੁੜੀ ਨੇ।
ਪਾਪਾ, ਨਾ ਦਿੱਤਿਆ ਦਰ, ਇਹਨਾਂ ਨੇ ਥਰ ਥਰ ਮਰ ਜਾਣਾ ਈ ਇਹਨੇ।
ਤੈਨੂੰ ਦੱਸਿਆ ਸੀ
ਹੂੰ ਇਹਨੂੰ ਨਹੀਂ
ਕੀ
ਜੇ ਸਕੂਲੇ ਪੜ੍ਹਦੀ ਹੁੰਦੀ?
ਦੱਸਿਆ, ਨਹੀਂ ਇਹਨੂੰ ਨਹੀਂ ਦੱਸਿਆ।
ਨਾ,
ਪੰਜ ਨੰਬਰ ਲਏ ਪੂਰੇ ਪੰਜ।
ਹਾਏ ਰੱਬਾ,
ਹੂੰ।
ਆਹੋ,
ਬੜੇ ਨੰਬਰ ਆ ਗਏ ਫਿਰ ਤੇ ਫਿਰ ਫਸਟ ਆਈ ਹੋਣੀ ਤੂੰ।
ਤੇ ਤਾਂ ਹੀ ਤੇ ਗੇਟ ਤੇ ਬਾਹਾਂ ਖੜੀਆਂ ਕਰਵਾਈਆਂ ਸੀ ਨਾ।
ਪਾਪਾ ਹੁਣ ਪਿੰਡ ਨਾ ਦੱਸ ਆਈ ਤੈਨੂੰ। ਹਾਂ ਫਿਰ ਉਹਨਾਂ ਨੇ ਤੈਨੂੰ ਪਤਾ ਸੂਰ ਵਾਲਿਆਂ ਨੇ ਮੇਰੇ ਚੋਤੇ
ਮੈਂ ਕੀ ਦੱਸਣਾ ਵਾ
ਓਹੋ ਉਹ ਡੈਡੀ ਉਹ ਮੈਨੂੰ ਨਾ ਆਖਣੇ ਸਰਪੰਚ ਕਿ ਤੁਹਾਡੀ ਨਿੱਕੀ ਨੂੰ ਪੜ੍ਹੀ ਜ਼ਿਆਦਾ, ਉਹਦੇ ਪ੍ਰਾਇਮਰੀ ਸਕੂਲੇ ਨਾ ਲਵਾ ਦਈਏ।
ਲੈ ਜਾਣਾ। ਤਾਂ ਹੀ ਤੇ ਮੈਂ ਕਿਹਾ ਵਾ ਵੀ ਨਾ ਦੱਸਿਓ, ਮੈਂ ਨਹੀਂ, ਮੇਰੇ ਤੋਂ ਨਹੀਂ ਜ਼ਿਆਦਾ ਤੇ ਨਿਆਣੇ ਪੜ੍ਹਾਏ ਜਾਣੇ। ਤੈਨੂੰ ਪਤਾ ਨਲੀਆਂ ਵੀ ਪੂੰਝਣੀਆਂ ਪੈਂਦੀਆਂ ਉਹਨਾਂ ਦੀਆਂ ਨਿੱਕਿਆਂ ਨਿੱਕਿਆਂ ਦੀਆਂ।
ਲੈ
ਨਲੀਆਂ ਤੂੰ ਪੂੰਝਣੀਆਂ, ਉਹਨਾਂ ਨੇ ਹੈਲਪਰ ਰੱਖੇ ਹੁੰਦੇ ਆ।
ਉਹ ਹੈਲਪ ਰੱਖੇ ਹੋਣੇ ਨਾਲੀਆਂ ਪੂੰਝਾਂ ਨੂੰ।
ਤੇ ਮੈਨੂੰ ਫਿਰ ਸ- ਸਵੇਰੇ ਜਲਦੀ ਜਲਦੀ ਉੱਠਣਾ ਪਿਆ ਕਰਨਾ ਨਾ, ਮੇਰੇ ਤੋਂ ਨਹੀਂ ਜਾਇਆ ਜਾਣਾ ਸਕੂਲੇ।
ਇਹਨੇ ਤਾਂ ਇੱਥੇ ਕੰਮ ਕਰਕੇ ਰੰਗ ਲਾਏ, ਇਹਨੇ ਸਕੂਲੇ ਤੇ ਪੂਰਾ ਹੀ ਚੱਲ ਜਾਣਾ।
ਉਹ ਪੁੱਤ, ਪੈਸੇ ਤਾਂ ਹੀ ਮਿਲਣੇ ਜੇ ਆਪਾਂ ਕੰਮ ਕਰਾਂ, ਕਿਸੇ ਦੇ ਨਿਆਣੇ ਪੜਾਵਾਂ, ਕਿਸੇ ਦੀਆਂ ਨਲੀਆਂ ਪੂੰਝੀ ਤੇ ਕਿਸੇ ਨੂੰ ਤਿਆਰ ਕਰਦੀ, ਕਿਸੇ ਨੂੰ ਰੋਟੀ ਉੱਥੇ ਖਵਾਦੀ। ਬੱਚਿਆਂ ਨੇ ਨਿੱਕੇ ਨਿੱਕੇ ਰੋਟੀਆਂ ਖਾ ਲੈ ਕੇ ਆਉਣੀਆਂ, ਇਹ ਨਾ ਹੋਵੇ ਕਿਤੇ ਰੋਟੀਆਂ ਤੂੰ ਹੀ ਉਹਨਾਂ ਦੀਆਂ ਖਾ ਜੇ ਸਾਰੀਆਂ।
ਉਹ ਪਾਪਾ ਉੱਥੋਂ ਹੀ ਮਿਲਦੀਆਂ ਈ ਓ, ਇਹਨੂੰ ਤਾਂ ਉੱਥੇ ਨਹੀਂ ਪਤਾ, ਇਹਨੂੰ ਤੇ ਤੂੰ ਲੈ ਤਾਂ ਦਿਨ ਨਹੀਂ ਜਾਣਾ।
ਚੱਲ ਤੂੰ ਦੱਸ ਦੇ ਰਾਤ ਨੂੰ ਕੀ ਬਣਾਈਏ? ਇਹਨਾਂ ਨੇ ਤੇ
ਰਾਤ ਨੂੰ ਤੇ ਹੁਣ ਬਣਾ ਲਓ ਤੇ ਆਲੂ ਉਲੂ ਤੇ
ਕੰਮ ਹੀ ਖਰਾਬ ਕਰਤਾ ਸਾਰਾ।
ਆਹ ਤੰਦਾ ਭਲਾ ਮੈਂ ਚੱਲਦਾ ਨਹੀਂ ਹੋਟਲ ਚ, ਪੈਸੇ ਫੇਰ ਉਹਨੂੰ ਫੜਾਤੇ, ਮਥਾ ਹੀ ਲੈ ਤੇ ਆਈ।
ਹੂੰ ਚੱਲ ਜਾਣਾ ਹੈ ਹੋਟਲ 'ਚ। ਏਦਾਂ ਕਰ, ਆਲੂ ਨਿਊਟਰੀ ਬਣਾ ਅੱਜ, ਵਧੀਆ ਲੱਗਦੀ ਚੌਲਾਂ ਨਾਲੇ। ਚੌਲ ਬਣਾਈ ਫਿੱਕੇ, ਨਾਲ ਬਣਾਈ ਦਹੀਂ।
ਆਹੋ ਬਾਣਾ ਤਾਰਾ ਤੋਂ।
ਸਾਰੀ ਉਮਰ ਝੁੱਡੂ ਰਹਿਣਾ, ਨਾ ਕਿਤੇ ਬਾਹਰ ਨਿਕਲ ਕੇ ਕੰਮ ਕਰਨਾ, ਨਾ ਕਿਤੇ ਘੁਮਾਉਣ ਫਿਰਾਉਣ ਖੜਨਾ, ਆਹੋ ਕੋ ਕਰਦੇ ਰਹੋ। ਇੱਕ ਆਹ ਥੱਥੀ ਤੇ ਦੂਜਾ ਗੋਲੀਆਂ ਮਾਰਦਾ ਰਹਿੰਦਾ ਤੇ ਤੁਸੀਂ ਓਦਾਂ ਕੰਮ ਚੋਰ।
ਉਹ ਜਾ ਨਾ ਕੰਮ ਕਰਨ ਦੀ ਮਾਰੀ ਸਾਨੂੰ ਕੰਮ ਜੋ ਦੱਸੀ ਜਾਂਦੀ ਆ।
ਤੇ ਤੂੰ
ਮੈਂ ਤੇ ਕਰਦੀ ਆ।
ਇਹ ਕੀ ਆ?
ਇਹ ਮੋਤੀ ਜੀ।
ਇਹ ਕੀ ਆ?
ਮੈਂ ਮੋਟੀ? ਮੈਂ
ਤੇ ਹੋਰ ਕੀ ਆ ਤੂੰ?
ਤੂੰ ਮੋਤੀ ਆ ਔਰ ਹੋਤੀ ਆ ਤੂੰ, ਮੋਤੀ ਨਹੀਂ ਹੈ, ਮੋਤੀ ਨਹੀਂ ਆ?
ਆਪਣੇ ਵੱਲ ਵੇਖਿਆ ਹੀ ਆ ਪਹਿਲਾਂ।
ਤੇਰੀ ਮੈਂ ਮੰਮੀ ਕੋ ਗਿਆ ਸੀ ਨਾ ਉਦਣ, ਤੇਰੀ ਮੰਮੀ ਆਂਦੀ ਭਰਾ ਤੁਸੀਂ ਤਕੜੇ ਜੇ ਰੋਟੀ ਖਵਾਈ ਜਾਂਦੇ ਜੇ, ਇੱਥੇ ਰੋਟੀਆਂ ਨਾਲ ਨੀ ਰੱਜਦੀ।
ਹੂੰ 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 ਤੇ ਇਹ ਗੱਲ ਵਾ, ਉਦੋਂ ਮੈਂ ਵੀ ਦੇ ਦਿੰਦੇ।
ਆਹੋ ਕੇ ਬਹੁਤ ਰੋਟੀਆਂ ਪਕਾਨੀ ਆ ਮੈਂ, ਜਿੰਨੀਆਂ ਮੈਂ ਪਕਾਉਣੀ ਆ ਤੁਹਾਡੇ ਢਿੱਡ 'ਚ ਹੀ ਜਾਂਦੀਆਂ ਆ, ਮਗਰੋਂ ਥੋੜੀ ਦੋ ਕਿ ਤਿੰਨ ਬਚਦੀਆਂ ਵਾ।
ਹੂੰ
ਉਹ ਜਦੋਂ ਨੂੰ ਮੈਂ ਲਾਉਂਦੀ ਲਾਉਂਦੀ ਹੰਬ ਜਾਂਦੀ ਆ, ਤੁਹਾਡਾ ਢਿੱਡ ਸਾਰਿਆਂ ਦਾ ਭਰੂਗਾ ਤੇ ਫੇਰ ਹੀ ਮੈਂ ਖਾਊਂਗੀ।
ਆਹ ਵੇਖ ਲੈ, ਤੈਨੂੰ ਤੇ ਵੇਖਿਆ ਨਹੀਂ ਨਾ, ਤੂੰ ਤੇ ਅੰਦਰ ਵੜ ਜਾਣੀ ਰੋਟੀਆਂ ਲੈ ਕੇ।
ਹੂੰ ਹੂੰ
ਮੈਂ ਇਹਨੂੰ ਕੱਲ ਵੇਖਿਆ ਸੀ, ਅਸੀਂ ਸਾਰੇ ਅੰਦਰ ਹੀ ਤੇ ਰੋਟੀਆਂ ਦੇ ਉੱਤੇ ਘਿਓ ਲਾ ਲਾ ਕੇ ਲਾ ਲਾ ਕੇ ਪੁੱਠੀਆਂ ਕਰ ਸਿੱਧੀਆਂ ਕਰ, ਫੇਰ ਘਿਓ ਲਾ ਲਾ ਕੇ ਫੇਰ ਖਾਂਦੀ ਅੰਦਰ।
ਹੂੰ ਤਾਂ ਹੀ ਤਾਰਾ ਤਵਾ ਤੋਂ ਆਉਂਦਿਆ ਸੀਗਾ, ਮੈਂ ਤਾਂ ਇਹਨੂੰ ਕੀ ਹੋ ਦਿਆ ਵਾ।
ਇਹ ਸਾਨੂੰ ਸਾਨੂੰ ਰੋਟੀ ਖਾਣੀ ਨਾ ਉਦੋਂ ਤੁਸੀਂ ਕੰਮ ਚੋਰ ਜੇ।
ਆਖੋ ਤੁਹਾਡੇ ਗੜੀ ਹੱਥ ਜੋੜੇ, ਉਹ ਜਿਹੜੇ ਮਾੜੀ ਮੋਟੀ ਮੈਂ ਰੋਟੀ ਖਾਣੀ ਨਾ, ਉਹ ਵੀ ਨੋਲ ਲੋਲ ਕੇ ਅਗਲੇ ਨੂੰ ਪਤਲੇ ਛੰਭ ਵਰਗੇ ਕਰ ਦੋ, ਚੰਗਾ?
ਹੁਣ ਤੂੰ ਨਿਊਟਰੀ ਬਣਾਉਣੀ, ਨਿਊਟਰੀ ਆਲੂ, ਨਿਊਟਰੀ ਚੌਲ ਤੇ ਦਹੀਂ।
ਉਹ ਜੋ ਮੇਰੀ ਪਸੰਦ ਆ ਉਹ ਮੈਂ ਬਣਾਉਂਗੀ। ਹੁਣ ਤੁਹਾਡੀਆਂ ਡਿਮਾਂਡਾਂ ਨਹੀਂ ਮੈਂ ਕਰਨ ਲੱਗੀ ਪੂਰੀਆਂ।
ਬਣਾ ਲਾ ਹੁਣ, ਲਾ ਲਾ ਤੇ ਦੀ ਡਿਊਟੀ ਹੁਣ ਤੇਰੀ ਓ। ਕਹਿੰਦਾ ਹੁਣ ਮੈਂ ਲੱਦੀ ਹਾਂ ਰੈਸਟ, ਤਾਂ ਲਾ ਦੇ ਦੇ ਮੈਨੂੰ ਫੋਨ, ਮੈਂ ਥੋੜਾ ਦੇਖ ਲੂੰ ਦੀ।
ਲੈ,
ਲੈ ਉਹ ਵੀ ਕੰਮ
ਹਾਂ ਤੇ ਤੂੰ ਵੀ ਤੂੰ ਵੀ ਤੇ ਕੰਮ ਤੁਮ ਕਰ ਲਿਆ ਕਰ।
ਮੈਂ ਜਾਣਾ ਪੱਠੇ ਪਾਉਣ ਜਾਣਾ ਵਾ।
ਹਾਂ, ਜਾ ਚੱਲ ਜਾ।
ਕੰਮ ਤੇ ਫੇਰ ਉਹ ਰਿਹਾ ਨਾ, ਉਹ ਵੀ ਕੰਮ ਕਰ ਕਰਕੇ ਥੱਕ ਜਾਂਦੀ, ਉਹ ਰੈਸਟ ਕਰਨ ਚੱਲੀ ਤੇ ਤੁਸੀਂ ਵੀ ਕੰਮ ਕਰ ਕਰਕੇ ਥੱਕ ਜਾਂਦੇ, ਤੁਸੀਂ ਵੀ ਰੈਸਟ ਕਰ ਲੈ।
ਚੱਲ। ਉਹ ਮੈਂ ਵੀ ਚੱਲਿਆ ਬਾਬਾ, ਤੂੰ ਤੇ ਜਾਨ ਖਾਣ ਨੂੰ ਨਹੀਂ। ਮੈਂ ਘੜੀ ਮੱਝਾਂ ਲਾ ਕੇ ਬਹਿ ਕੇ ਨਾ ਗੱਲਾਂ ਬਾਤਾਂ ਮਾਰ ਕੇ ਆਉਣਾ ਉਹਨਾਂ ਨਾਲ। ਉਹਨਾਂ ਸੁਣਨਾ ਗਾਣੇ, ਆਂਦੇ ਕਿ ਮੱਝਾਂ ਗਾਣੇ ਸੁਣਨਾ ਦੁੱਧ ਵੱਧ ਜਾਂਦਾ ਵਾ, ਪੱਠੇ ਪਾਉਣ ਦੀ ਲੋੜ ਨਹੀਂ ਪੈਂਦੀ। ਤੇ ਮੈਂ ਗਾਣੇ ਸੁਣਾਉਣਾ ਜਾ ਜਾ ਕੇ ਉਹਨਾਂ ਨੂੰ ਮੱਝਾਂ ਨੂੰ ਹੁਣ।
ਸਾਰੇ ਕਮਰੇ ਲੰਮਲੇ ਭੱਲੇ ਪਏ ਆ, ਕੱਖ ਹਾਲ ਨਹੀਂ। ਆ ਮੰਮੀ ਆਵੇ ਤੇ ਮੇਰਾ ਸਾਥ ਦਵੇ।